ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ ਜੀ। ਅੱਜ ਮੈਂ ਵੀਅਰ ਕੀਤਾ ਹੋਇਆ ਜਾਰਜਟ ਦਾ ਸੂਟ, ਜਿੱਦਾਂ ਕਿ ਚੈੱਕ ਜਾਰਜਟ ਦੇ ਸੂਟ ਆਪਾਂ ਸੇਲ ਕੀਤੇ ਸੀਗੇ ਤੇ ਕਾਫੀ ਜ਼ਿਆਦਾ ਸੋਹਣਾ ਸੂਟ ਆਪਾਂ ਸਟਿਚ ਕਰਵਾਇਆ ਹੈਗਾ। ਇਸ ਤਰ੍ਹਾਂ ਆਪਾਂ ਡਿਜ਼ਾਈਨਿੰਗ ਕੀਤੀ ਹੈਗੀ। ਤੁਸੀਂ ਕੋਈ ਵੀ ਸੂਟ ਆਪਣੇ ਤੋਂ ਲੈ ਕੇ ਇਸ ਤਰ੍ਹਾਂ ਡਿਜ਼ਾਈਨ ਕਰਕੇ ਆਪਣੇ ਕੋਲੋਂ ਸਟਿਚਿੰਗ ਕਰਵਾ ਸਕਦੇ ਹੋਗੇ, ਜਾਂ ਤੁਸੀਂ ਆਪਣੇ ਅਕੋਰਡਿੰਗ ਸਟਿਚ ਕਰਵਾ ਲਿਆ ਕਰੋ। ਤੇ ਇਹਦੇ ਨਾਲ ਦੇ ਆਪਣੇ ਕੋਲੇ ਪਏ ਨੇ, ਸੇਮ ਸੂਟ ਨਹੀਂ ਹੈਗੇ ਵੀ ਪ੍ਰਿੰਟ ਅਲੱਗ ਹੈਗਾ। 850 ਪ੍ਰਾਈਸ ਹੈਗਾ। ਜਿਹੜੀਆਂ ਭੈਣਾਂ ਲੈਣਾ ਚਾਹੁੰਦੀਆਂ ਨੇ ਤਾਂ ਮੈਨੂੰ ਮੈਸੇਜ ਕਰ ਦਿਓ, ਆਪਾਂ ਤੁਹਾਨੂੰ ਜੇ ਮੇਰੇ ਕੋਲ ਟਾਈਮ ਹੋਇਆ ਫੋਟੋ ਸ਼ੇਅਰ ਕਰ ਦਾਂਗੇ, ਨਹੀਂ ਮੈਂ ਤੁਹਾਨੂੰ ਵੀਡੀਓ ਪਾ ਦੂੰਗੀ। ਅੱਜ ਮੈਂ ਤੁਹਾਨੂੰ ਦਿਖਾਉਣੀ ਹੈਗੀ, ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ, ਵਿੱਚ ਜਰੀ ਦਾ ਵਰਕ ਹੋਇਆ ਹੋਇਆਗਾ। ਜਿਹੜੀਆਂ ਭੈਣਾਂ ਫੰਕਸ਼ਨ ਲਈ, ਪਾਰਟੀ ਵੇਅਰ, ਵਰਤਾਂ ਲਈ ਜਿੱਦਾਂ ਵੀ ਤੁਸੀਂ ਸੂਟ ਲੈਣਾ ਚਾਹੁੰਦੇ ਹੋਗੇ ਤਾਂ ਲੈ ਸਕਦੇ ਹੋਗੇ। ਚਲੋ ਮੈਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੀ ਹਾਂ ਕਿ ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ। ਆਪਾਂ ਇਹਦੇ ਨਾਲ ਪਹਿਲਾਂ ਵੀ ਦੁਪੱਟੇ ਵਗੈਰਾ ਰੈਡੀ ਕਰਕੇ ਭੇਜੇ ਨੇ ਭੈਣਾਂ ਦੇ। ਲਓ ਜੀ, ਪਹਿਲਾ ਸੂਟ ਹੈਗਾਗਾ ਪਰਪਲ ਕਲਰ ਦਾ। ਸਕਰੀਨਸ਼ਾਟ ਲੈ ਕੇ ਮੈਨੂੰ WhatsApp ਤੇ ਮੈਸੇਜ ਕਰ ਦਿਓ ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਹੈਗਾ। ਦੁਪੱਟਾ ਵਗੈਰਾ ਰੈਡੀ ਕਰਵਾਉਣਾ ਤਾਂ ਡਿਟੇਲ ਦੇ ਵਿੱਚ ਦੱਸ ਸਕਦੇ ਹੋਗੇ। ਦੇਖੋ ਜੀ, ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ, ਕਰੇਪ ਦੇ ਉੱਪਰ ਇਹ ਸਾਰਾ ਵਰਕ ਹੋਇਆ ਹੋਇਆ ਹੈਗਾ ਤੇ ਵਿੱਚ ਜਰੀ ਦਾ ਕੰਮ ਹੋਇਆ ਹੋਇਆ ਹੈਗਾ। ਤੁਸੀਂ ਦੇਖ ਸਕਦੇ ਹੋ, ਮੈਂ ਤੁਹਾਨੂੰ ਨੇੜੇ ਤੋਂ ਦਿਖਾ ਦਿੰਦੀ ਹਾਂ। ਇਸ ਤਰ੍ਹਾਂ ਇਹ ਸੂਟ ਬਣੇ ਹੋਏ ਨੇਗੇ। ਲਓ ਜੀ, ਨਾਲ ਰਹੇਗੀ ਕਰੇਪ ਦੀ ਬਾਟਮ ਰਹੇਗੀ। ਪ੍ਰਾਈਸ ਦੀ ਗੱਲ ਕਰਾਂ, ਪ੍ਰਾਈਸ ਰਹੇਗਾ 3000। ਜੇ ਤੁਸੀਂ ਦੁਪੱਟਾ ਵਗੈਰਾ ਲਗਾਓਗੇ ਤਾਂ ਉਹਦੇ ਐਕਸਟਰਾ ਸ਼ਿਪਿੰਗ, ਐਕਸਟਰਾ ਚਾਰजेस ਹੋਣਗੇ, ਜਿਸ ਤਰ੍ਹਾਂ ਦਾ ਵੀ ਤੁਸੀਂ ਦੁਪੱਟਾ ਲਗਾਉਂਦੇ ਹੋਗੇ। ਤੇ ਅਗਲਾ ਕਲਰ ਹੈਗਾ ਇਹਦੇ ਵਿੱਚ ਮਜੈਂਟਾ ਕਲਰ ਹੈਗਾ। ਲਓ ਜੀ, ਬਹੁਤ ਜ਼ਿਆਦਾ ਸੋਹਣੇ ਸੂਟ ਨੇ ਇਹ ਵਾਲੇ ਤੇ ਨਾਲ ਇਹਦੇ ਰਹੇਗੀ ਜੀ ਗ੍ਰੀਨ ਕਲਰ ਦੀ ਬਾਟਮ। ਸਾਰੇ ਕੰਟਰਾਸਟ ਸੂਟ ਨੇਗੇ ਤੇ ਬਹੁਤ ਸੋਹਣੇ ਰੈਡੀ ਹੋਣਗੇ ਜਦੋਂ ਤੁਸੀਂ ਚੁੰਨੀਆਂ ਚਾਨੀਆਂ ਤਿਆਰ ਕਰਵਾਓਗੇ। ਬਹੁਤ ਜ਼ਿਆਦਾ ਸੋਹਣੇ ਪਾਰਟੀ ਵੇਅਰ ਸੂਟ ਨੇ, ਜਿੱਦਾਂ ਕਿ ਵਰਤਾਂ ਲਈ ਤੁਸੀਂ ਲੈਣੇ ਨੇਗੇ ਤਾਂ ਲੈ ਸਕਦੇ ਹੋ। ਅਗਲਾ ਸੂਟ ਰਹੇਗਾ ਮਸਟਰਡ ਕਲਰ ਤੇ ਵਿੱਚ ਹੈਗਾਗਾ ਫਰੋਜ਼ੀ। ਲਓ ਜੀ, ਪ੍ਰਿੰਟ ਸੇਮ ਨੇ, ਵਰਕ ਸੇਮ ਨੇਗੇ, ਕਲਰ ਅਲੱਗ-ਅਲੱਗ ਨੇਗੇ, ਕੰਟਰਾਸਟ ਅਲੱਗ-ਅਲੱਗ ਹੈਗਾ। ਨਾਲ ਰਹੇਗੀ ਫਰੋਜ਼ੀ ਕਲਰ ਦੀ ਬਾਟਮ।
ਅਗਲਾ ਸੂਟ ਰਹੇਗਾ ਮਹਿੰਦੀ। ਕਲਰ ਸਾਰੇ ਹੀ ਬਹੁਤ ਪਿਆਰੇ ਨੇਗੇ, ਬਹੁਤ ਜ਼ਿਆਦਾ ਸੋਹਣੇ ਨੇਗੇ। ਆਹ ਕਲਰ ਵੀ ਕਾਫੀ ਜ਼ਿਆਦਾ ਸੋਹਣਾ ਹੈਗਾ। ਇਹਦੇ ਨਾਲ ਰਹੇਗੀ ਮਜੈਂਟਾ ਬਾਟਮ। ਇਹਨੂੰ ਤੁਸੀਂ ਉੱਚੀ ਸ਼ਰਟ ਦੇ ਵਿੱਚ ਫਰੋਕ ਬਣਾ ਸਕਦੇ ਹੋ ਕਲੀਆਂ ਵਾਲੀ, ਤਾਂ ਵੀ ਬਹੁਤ ਸੋਹਣਾ ਡਿਜ਼ਾਈਨ ਬਣਦਾ ਹੈ ਇਹ ਸੂਟਾਂ ਦਾ। ਇਹ ਕਰੇਪ ਦਾ ਫੈਬਰਿਕ ਸੀਗਾ, ਨਾਲ ਕਰੇਪ ਦੀਆਂ ਸਲਵਾਰਾਂ ਸੀਗੀਆਂ। ਤੇ ਇਹ ਆ ਜਾਊਗਾ ਸੌਫਟ ਔਰਗੈਂਜ਼ਾ ਦੀ ਸ਼ਰਟ ਹੈ, ਵਰਕ ਹੋਈ ਹੋਈ ਹੈ। ਲਓ ਜੀ, ਬਹੁਤ ਪਿਆਰੇ ਜਿਹੇ ਕਲਰ ਨੇਗੇ। ਸੇਮ ਕਲਰ ਆ ਰਿਹਾ ਕੈਮਰੇ ਦੇ ਵਿੱਚ। ਵਰਕ ਦੇਖੋ ਸ਼ਾਈਨ ਕਰ ਰਿਹਾ ਹੈਗਾ। ਨਾਲ ਹੈਗੀਆਂ ਨੇਗੀਆਂ ਕਰੇਪ ਦੀ ਬਾਟਮ ਹੈ ਇਹਦੇ। ਸ਼ਰਟ ਦਾ ਸਟੱਫ ਰਹੇਗਾ ਸੌਫਟ ਔਰਗੈਂਜ਼ਾ, ਬਾਟਮ ਰਹੇਗੀ ਕਰੇਪ ਦੀ। ਕਲਰ ਹੈਗਾ ਅਗਲਾ ਫਰੋਜ਼ੀ। ਜਿੰਨੇ ਵੀ ਕਲਰ ਸੀ ਮੈਂ ਤੁਹਾਨੂੰ ਸਾਰੇ ਕਲਰ ਦਿਖਾ ਚੁੱਕੀ ਹਾਂਗੀ। ਨਵੀਂ ਜਿਹੀ ਵੈਰਾਈਟੀ ਹੈਗੀ, ਨਵੀਂ ਜਿਹੀ ਚੀਜ਼ ਹੈ। ਫਟਾਫਟ ਆਪਣਾ ਆਰਡਰ ਕਰ ਦਿਓ। ਸਟਿਚਿੰਗ ਕਹੋਗੇ ਤਾਂ ਆਪਾਂ ਸਟਿਚ ਕਰਕੇ ਦੇ ਦਾਂਗੇ। ਲਓ ਜੀ, ਇਸ ਤਰ੍ਹਾਂ ਦੀ ਰਹੇਗੀ ਬਾਟਮ ਇਹਦੇ ਨਾਲ। ਸਾਰੇ ਕੰਟਰਾਸਟ ਬਣਾਏ ਹੋਏ ਨੇਗੇ ਆਪਾਂ ਸੂਟ। ਸੂਟ ਕਾਫੀ ਜ਼ਿਆਦਾ ਸੋਹਣੇ ਨੇਗੇ ਵੀ ਜਿੰਨਾ ਭੈਣਾਂ ਕੋਲੇ ਟਾਈਮ ਘੱਟ ਹੈ, ਤੁਸੀਂ ਵਰਤਾਂ ਲਈ ਸੂਟ ਲੈਣਾ ਚਾਹੁੰਦੇ ਹੋਗੇ, ਜਿੱਦਾਂ ਕਿ ਵਰਕ ਵਗੈਰਾ ਕਰਾਉਂਗੇ ਹਨਾ, ਥੋੜ੍ਹਾ ਜਿਹਾ ਟਾਈਮ ਲੱਗ ਜੂਗਾ, ਤਾਂ ਤੁਸੀਂ ਕੀ ਕਰਨਾ, ਇਹ ਵਾਲੇ ਸੂਟ ਲੈ ਸਕਦੇ ਹੋਗੇ। ਬਹੁਤ ਜ਼ਿਆਦਾ ਸੋਹਣੇ ਸੂਟ ਬਣਨਗੇ। ਤੇ ਨਾਲੇ ਤੁਸੀਂ ਅੱਗੇ ਫਿਰ ਇਹਨੂੰ ਨਾ ਪਾਰਟੀ ਵੀਅਰ, ਜਿੱਦਾਂ ਕਿ ਤੁਹਾਨੂੰ ਵਿਆਹ ਸ਼ਾਦੀ ਆਊਗਾ, ਕੋਈ ਵੀ ਫੰਕਸ਼ਨ ਆਉਂਦਾ ਪਾਰਟੀ ਵੀਅਰ, ਤੁਸੀਂ ਉਹਦੇ ਵਿੱਚ ਵੀ ਇਹਨੂੰ ਪਾ ਸਕਦੇ ਹੋਗੇ। ਤੇ ਅਗਲਾ ਕਲਰ ਹੈਗਾ ਗਾ, ਦੇਖੋ ਜੀ, ਫਰੋਜ਼ੀ ਕਲਰ ਹੈਗਾ। ਬਹੁਤ ਜ਼ਿਆਦਾ ਸੋਹਣਾ ਕਲਰ ਹੈ ਇਹ ਵੀ। ਆਪਾਂ ਪਿਛਲੇ ਸਾਲ ਵੀ ਲਿਆਂਦਾ ਸੀਗਾ, ਪਰ ਡਿਜ਼ਾਈਨ ਵਰਕ ਹੋਰ ਸੀਗਾ। ਇਸ ਤਰ੍ਹਾਂ ਵੀ ਹਰ ਇੱਕ ਸੀਜ਼ਨ ਦੇ ਵਿੱਚ ਕੋਈ ਨਾ ਕੋਈ ਅਲੱਗ ਚੀਜ਼ ਆਉਂਦੀ ਹੁੰਦੀ ਹੈ ਨਵੀਂ। ਇਸ ਵਾਰ ਹੁਣ ਡਿਜ਼ਾਈਨ ਤੇ ਪ੍ਰਿੰਟ ਦੇ ਉੱਪਰ ਵਰਕ ਹੋਰ ਤਰ੍ਹਾਂ ਦਾ, ਪਿਛਲੀ ਵਾਰ ਡਿਜ਼ਾਈਨ ਹੋਰ ਤਰ੍ਹਾਂ ਸੀ। ਕਾਫੀ ਸੂਟ ਸੇਲ ਕੀਤੇ ਸੀਗੇ, ਇੱਕ ਵੀ ਸੂਟ ਨਹੀਂ ਰਿਹਾ ਹੈਗਾ ਮੇਰੇ ਕੋਲੇ। ਲਓ ਜੀ, ਇਹਦੇ ਨਾਲ ਰਹੇਗੀ ਫਰੋਜ਼ੀ ਕਲਰ ਦੀ ਸਲਵਾਰ। ਜੇ ਤੁਹਾਨੂੰ ਐਵੇਂ ਲੱਗਦਾ ਵੀ ਤੁਸੀਂ ਸਲਵਾਰ ਤੇ ਵੀ ਇਹ ਤੇ ਵਰਕ ਕਰਵਾ ਸਕਦੇ ਹੋਗੇ, ਜਿੱਦਾਂ ਕਿ ਇਹਦੇ ਵਿੱਚ ਹੈਂਡ ਵਰਕ ਦਾ ਕੰਮ ਹੋਇਆ ਹੋਇਆ ਹੈਗਾ, ਸ਼ਰਟ ਦੇ ਵਿੱਚ ਹੈਂਡ ਵਰਕ ਦਾ ਕੰਮ ਤੁਸੀਂ ਸਲਵਾਰ ਤੇ ਕਰਵਾ ਸਕਦੇ ਹੋਗੇ। ਸਿਰਫ ਇੱਕ ਲਾਈਨ ਪਵਾ ਲਓ ਤਾਂ ਵੀ ਬਹੁਤ ਜ਼ਿਆਦਾ ਸੋਹਣਾ ਬਣ ਜਾਊਗਾ ਸੂਟ।
ਜਾਂ ਫਿਰ ਤੁਸੀਂ ਦੁਪੱਟੇ ਦੇ ਵਿੱਚ ਵੀ ਕੰਮ ਕਰਵਾਉਣਾ ਚਾਹੁੰਦੇ ਹੋਗੇ, ਫੋਰ ਸਾਈਡ ਦੁਪੱਟਾ, ਜਾਂ ਫਿਰ ਇਹ ਵਿੱਚ ਬੂਟੀਆਂ ਵਗੈਰਾ ਪਾਉਣਾ ਚਾਹੁੰਦੇ ਹੋਗੇ, ਇਸ ਤੋਂ ਵੀ ਇਹਨਾਂ ਨੂੰ ਵਧੀਆ ਬਣਾਉਣਾ ਚਾਹੁੰਦੇ ਹੋ ਸੂਟਾਂ ਨੂੰ, ਤਾਂ ਤੁਸੀਂ ਹੋਰ ਵੀ ਹੈਂਡ ਵਰਕ ਦਾ ਕੰਮ ਕਰਵਾ ਸਕਦੇ ਹੋਗੇ। ਜਿਹੜੀਆਂ ਭੈਣਾਂ ਨੇ ਹੁਣ 3000 ਤੱਕ ਵੀ ਪ੍ਰਾਈਸ ਰੇਟ ਲਗਾਉਣਾ ਗਾ, ਤਾਂ ਤੁਸੀਂ 3000 ਤੱਕ ਫਿਰ ਤੁਸੀਂ ਐਵੇਂ ਹੀ ਸੂਟ ਲੈ ਸਕਦੇ ਹੋਗੇ। ਤੁਹਾਨੂੰ ਫਿਰ ਕੁਝ ਵੀ ਕਰਵਾਉਣ ਦੀ ਲੋੜ ਨਹੀਂ ਹੈਗੀ, ਤਾਂ ਤੁਸੀਂ ਸਿਰਫ ਇਦਾਂ ਹੀ ਸਟਿਚ ਕਰਵਾ ਲਿਓ। ਜਿਹੜੇ ਮੈਂ ਤੁਹਾਨੂੰ ਔਰਗੈਂਜ਼ਾ ਦੀਆਂ ਸ਼ਰਟਾਂ ਦਿਖਾਈਆਂ ਨੇ, ਇਹਨਾਂ ਦੇ ਨੀਚੇ ਤੁਸੀਂ ਟਾਪਟਾ ਲਗਾ ਲਿਓ। ਜਿਹੜੀਆਂ ਕਰੇਪ ਦੀਆਂ ਦਿਖਾਈਆਂ ਨੇ, ਉਹਨਾਂ ਦੇ ਨੀਚੇ ਤੁਸੀਂ ਫੁੱਲ ਬੈਲ ਦੀ ਲਾਈਨਿੰਗ ਲਗਾ ਲਿਓ, ਤਾਂ ਉਹ 'ਤੇ ਟਾਪਟੇ ਦੀ ਕੋਈ ਲੋੜ ਨਹੀਂ ਹੈਗੀ। ਦੁਪੱਟਾ ਜੇ ਤੁਸੀਂ ਮੈਨੂੰ ਕਹੋਗੇ ਤਾਂ ਮੈਂ ਤੁਹਾਨੂੰ ਰੈਡੀ ਕਰਕੇ ਦੇ ਦੂੰਗੀ। ਮੈਨੂੰ ਡਿਟੇਲ ਦੱਸ ਦਿਆ ਕਰੋ WhatsApp ਦੇ ਉੱਪਰ ਵੀ ਸਾਨੂੰ ਇਹ ਇਹ ਚੀਜ਼ ਚਾਹੀਦੀ ਹੈਗੀ ਸੂਟ ਦੇ ਵਿੱਚ, ਤੇ ਫੁੱਲ ਡਿਟੇਲ ਭੇਜ ਦਿਆ ਕਰੋ ਆਪਣੀ। ਤੇ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੇ ਸੂਟ ਕਾਫੀ ਜ਼ਿਆਦਾ ਪਸੰਦ ਆਏ ਹੋਣਗੇ, ਕਾਫੀ ਜ਼ਿਆਦਾ ਸੋਹਣੇ ਨੇਗੇ ਤੇ ਟਾਈਮ ਦੀ ਵੀ ਬਚਤ ਹੁੰਦੀ ਹੈਗੀ। ਜਿੱਦਾਂ ਕਿ ਹੁਣ ਵਰਤ ਨੇੜੇ ਆ ਰਹੇ ਨੇਗੇ, ਜਿਨ੍ਹਾਂ ਭੈਣਾਂ ਨੇ ਸੂਟ ਰੈਡੀ ਕਰਵਾਉਣੇ ਸੀ ਵਰਤਾਂ ਵਾਲੇ, ਉਹਨਾਂ ਦੇ ਹੋ ਚੁੱਕੇ ਨੇ, ਸਟਿਚਿੰਗ ਲਈ ਗਏ ਹੋਏ ਨੇਗੇ। ਜੇ ਕੋਈ ਐਮਰਜੈਂਸੀ ਸੂਟ ਹੈਗਾ, ਮਤਲਬ ਤੁਸੀਂ ਵਰਕ ਕਰਵਾਉਣਾ ਚਾਹੁੰਦੇ ਹੋ ਵਰਤਾਂ ਲਈ, ਤਾਂ ਤੁਸੀਂ ਕਰਵਾ ਸਕਦੇ ਹੋਗੇ, ਨਹੀਂ ਫਿਰ ਤੁਸੀਂ ਇਹ ਸੂਟ ਵਾਲੇ ਸੂਟ ਲੈ ਸਕਦੇ ਹੋਗੇ। ਟਾਈਮ ਦੀ ਬਹੁਤ ਜ਼ਿਆਦਾ ਬਚਤ ਹੁੰਦੀ ਹੈਗੀ ਤੇ ਪ੍ਰਾਈਸ ਸਾਰੇ ਸੂਟਾਂ ਦਾ ਹੀ 3000 ਹੈਗਾ। ਤੇ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੀ ਵੀਡੀਓ ਪਸੰਦ ਆਈ ਹੋਊਗੀ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਕਿਵੇਂ ਦੇ ਸੂਟ ਲੱਗੇ। ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।